ਸਤਨਾਮ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਪਿਆਰ ਵਾਲੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਵਿੱਚ ਰਲ ਮਿਲ ਕੇ ਹਾਜ਼ਰੀ ਭਰਨ ਦਾ ਸਮਾਂ ਮਿਲਿਆ ਤੇ ਹਰ ਰੋਜ਼ ਦੀ ਤਰ੍ਹਾਂ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਆਉਣੇ ਆ। ਜਿੱਥੇ ਅਸੀਂ ਸਤਿਗੁਰਾਂ ਦੇ ਕੋਲੇ ਤਨ ਕਰਕੇ ਆਉਣੇ ਆ, ਕਦੇ ਮਨ ਕਰਕੇ ਵੀ ਗੁਰੂ ਨਾਲ ਜੁੜ ਜਾਈਏ। ਜਦੋਂ ਮਨ ਕਰਕੇ ਕੋਈ ਗੁਰੂ ਨਾਲ ਜੁੜਦਾ ਏ, ਫੇਰ ਹਰ ਸਿੱਖ ਦੇ ਮਨ ਦੇ ਵਿੱਚ ਤਬਦੀਲੀ ਆਉਂਦੀ ਹੈ ਜਦੋਂ ਗੁਰੂ ਦੇ ਬਚਨਾਂ ਦੇ ਨਾਲ ਜੁੜੇਗਾ। ਤਾਂ ਸਾਡੇ ਸਤਿਗੁਰੂ ਜੀ ਕਹਿੰਦੇ, ਭਾਈ ਸਿੱਖਾ, ਤੂੰ ਵੀ ਮਨ ਕਰਕੇ ਗੁਰੂ ਦੇ ਨਾਲ ਜੁੜੀ, ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ। ਕਿ ਮਨਾ ਵਾਹਿਗੁਰੂ ਪਰਮੇਸ਼ਰ ਦੀ ਸ਼ਰਨ ਵਿੱਚ ਪੈ, ਉਹਦੇ ਨਾਲ ਕੀ ਹੋਏਗਾ? ਜਿਹ ਸਿਮਰਤ ਗਣ ਕਾ ਸੀ ਉਦਰੀ ਤਾਂ ਕੋ ਜਾਸੁਰ ਧਾਰੋ। ਜਿਹਦਾ ਸਿਮਰਨ ਕਰਨ ਦੇ ਨਾਲ ਗਣਕਾ ਪਾਪਣ ਵਰਗੀਆਂ ਤਰ ਗਈਆਂ। ਅਜਾਮਲ ਪਾਪੀ ਜਗ ਜਾਣੇ ਨਿਮਖ ਮਾਹੇ ਨਿਸਤਾਰਾ। ਅਜਾਮਲ ਪਾਪੀ ਵਰਗਿਆਂ ਦਾ ਭਲਾ ਹੋ ਗਿਆ ਤੇ ਉਹ ਤਾਂ ਹੋਇਆ ਉਹ ਮਾਲਕ ਦੀ ਸ਼ਰਨ ਵਿੱਚ ਪਏ। ਜਦੋਂ ਅਸੀਂ ਵੀ ਗੁਰੂ ਦੀ ਸ਼ਰਨ ਵਿੱਚ ਆਈਏ, ਮਾਲਕ ਦੀ ਸ਼ਰਨ ਵਿੱਚ ਆਈਏ ਤੇ ਸਾਡਾ ਭਲਾ ਹੋਵੇਗਾ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਜੋ ਇਤਿਹਾਸ ਦੀ ਵਿਚਾਰ ਕਰਦੇ ਹਾਂ, ਸਤਿਗੁਰਾਂ ਦੀ ਸ਼ਰਨ ਵਿੱਚ ਪਹੁੰਚੇ ਹੈ ਭਾਈ ਗੁਰਦਾਸ ਜੀ। ਭਾਈ ਗੁਰਦਾਸ ਜੀ ਸਤਿਗੁਰਾਂ ਦੀ ਸ਼ਰਨ ਵਿੱਚ ਆਏ, ਗੱਲਾਂ ਬਾਤਾਂ ਹੋਈਆਂ ਤੇ ਕਈ ਦਿਨ ਅੰਮ੍ਰਿਤਸਰ ਸਾਹਿਬ ਰਹਿ ਕੇ ਭਾਈ ਗੁਰਦਾਸ ਜੀ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਕਹਿਆ, ਸੱਚੇ ਪਾਤਸ਼ਾਹ ਜੀ, ਮੈਂ ਨਾ ਕੁਝ ਦਿਨਾਂ ਦੇ ਲਈ ਗੋਇੰਦਵਾਲ ਸਾਹਿਬ ਜਾਣਾ ਚਾਹੁੰਦਾ ਤੇ ਆਪ ਜੀ ਆਗਿਆ ਦਿਓ। ਸਤਿਗੁਰਾਂ ਨੇ ਆਗਿਆ ਦਿੱਤੀ, ਕਹਿੰਦੇ ਭਾਈ ਛੇਤੀ ਵਾਪਸ ਆ ਜਾਣਾ, ਜੋ ਗੁਰੂ ਘਰ ਦਾ ਪ੍ਰਬੰਧ ਹੈ ਉਹਨੂੰ ਤੁਸੀਂ ਸਾਂਭਣਾ ਆ ਕੇ। ਫਿਰ ਭਾਈ ਗੁਰਦਾਸ ਜੀ ਗੋਇੰਦਵਾਲ ਸਾਹਿਬ ਗਏ, ਉੱਥੇ ਕੀ ਗੱਲ ਹੋਈ, ਆਓ ਆਪਾਂ ਵਿਚਾਰ ਸ਼ੁਰੂ ਕਰੀਏ। ਪਿਆਰ ਸਹਿਤ ਜਪੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇੱਕ ਦਿਨ ਗੋਇੰਦਵਾਲ ਤੇ ਭੱਲੇ ਕੁਲ ਗੁਰਦਾਸ।
ਹਾਂ, ਕਹਿੰਦੇ ਇੱਕ ਦਿਨ ਗੋਇੰਦਵਾਲ ਤੋਂ ਭੱਲੇ ਕੁਲ ਦੇ ਭਾਈ ਗੁਰਦਾਸ ਜੀ ਜਿਹੜੇ ਹੈ ਗੁਰੂ ਘਰ ਦੇ ਅਨੰਨ ਸੇਵਕ ਨੇ।
ਚੱਲਿਓ ਹੇਤ ਦਰਸ਼ਨ ਗੁਰੂ ਮਹਿ ਧਰੇ ਹੁਲਾਸ।
ਹਾਂ, ਕਹਿੰਦੇ ਆਨੰਦ ਧਾਰਨ ਕਰਕੇ ਦਰਸ਼ਨਾਂ ਦੇ ਲਈ ਚੱਲ ਪਏ ਨੇ।
ਸ੍ਰੀ ਗੁਰੂ ਰਾਮਦਾਸ ਕੈ ਨੰਦ ਅਹੈ ਤੀਨ ਵੱਡ ਪ੍ਰਿਥੀਆ ਚੰਦ।
ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਤਿੰਨ ਸੁਪੁੱਤਰ ਨੇ, ਵੱਡਾ ਹੈ ਪਿਰਥੀ ਚੰਦ ਤੇ ਉਸ ਤੋਂ ਛੋਟਾ ਹੈ ਮਹਾਦੇਵ ਜੀ।
ਮਹਾਦੇਵ ਮੱਧਮ ਸੁਤ ਬਹੈ, ਦੋਹਣ ਅਨਜ ਸ੍ਰੀ ਅਰਜਨ ਅਹੈ।
ਹਾਂ, ਮਹਾਦੇਵ ਕਹਿੰਦੇ ਮੱਧਮ ਸੁਤ ਵਹੈ, ਮਤਲਬ ਵੀ ਵਿਚਾਲੜਾ ਪੁੱਤਰ ਹੈ, ਕਰਦਾ ਰਹਿੰਦਾ ਸੀ।
ਜਬ ਕੈ ਬੈਠੇ ਗੁਰਤਾ ਗਾਦੀ, ਨਹਿ ਮੈਂ ਕਿਨਹੂ ਕੁਛ ਸਵਾਦੀ।
ਇਹ ਭੱਲੇ ਕੁਲ ਦੇ ਵਿੱਚ
ਕੀ ਕਾਰ।
ਤੇ ਹੁਣ ਜਿਹੜਾ ਕਾਰ ਵਿਹਾਰ ਕਿਵੇਂ ਚੱਲਦਾ, ਹੁਣ ਨਵੀਂ ਤੇ ਗੁੱਸੇ ਵਿੱਚ ਵਿਰੋਧ ਦੇ ਵਿੱਚ ਪਿਰਥੀ ਚੰਦ ਬੜੇ ਸਲਦਾ ਬਲਦਾ ਹੈ।
ਇਤਿਆਦਿਕ ਗਿਣਤੀ ਕਰ ਚੱਲਿਓ, ਰਾਮਦਾਸਪੁਰ ਆਏ ਸੋ ਮਿਲਿਓ।
ਹਾਂ, ਕਹਿੰਦੇ ਇਸ ਤਰ੍ਹਾਂ ਗਿਣਤੀਆਂ ਮਿਣਤੀਆਂ ਕਰਕੇ ਭਾਈ ਗੁਰਦਾਸ ਜੀ ਚੱਲ ਪਏ।
ਪੂਰਬ ਸ੍ਰੀ ਅਰਜਨ ਢਿੱਗ ਆਇਓ, ਜਾਣ ਗੁਰੂ ਪਦ ਸੀਸ ਨਵਾਇਓ।
ਹਾਂ, ਕਹਿੰਦੇ ਪਹਿਲਾਂ ਫਿਰ ਉਹ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਦਰ ਤੇ ਪਹੁੰਚਦੇ ਐ ਤੇ ਪਹਿਲਾਂ ਅਰਜਨ ਦੇਵ ਜੀ ਦੇ ਪਾਸ ਆਏ, ਗੁਰੂ ਜੀ ਦੀ ਪਦਵੀ ਜਾਣ ਕੇ ਸਿਰ ਨਿਵਾਇਆ।
ਬੈਠਿਓ ਨਿਕਟ ਕੁਸਲ ਸਭ ਪੂਛਾ, ਕਹਿਓ ਦੁਹਣ ਦਿਸਤੇ ਹਿਤ ਸੂਫਾ।
ਕਾ ਕੋਲੇ ਬੈਠ ਕੇ ਫਿਰ ਇੱਕ ਦੂਸਰੇ ਦਾ ਹਾਲ ਚਾਲ ਪੁੱਛਦੇ ਆ, ਦੋਵਾਂ ਨੇ ਠੀਕ ਠਾਕ ਦਾ ਉੱਤਰ ਦਿੱਤਾ।
ਸ੍ਰੀ ਗੁਰ ਅਮਰਦਾਸ ਪਰਬਾਰ, ਕੁਸਲ ਸਹਿਤ ਸਭ ਕੀਨ ਉਚਾਰੇ, ਕੁਸਲ ਤੁਮਾਰੀ ਚਹਿ ਸਮੁਦਾਏ।
ਮੋਹਰੀ ਜੀ ਦੇ ਪੁੱਤਰ ਸੀਗੇ ਆਨੰਦ ਜੀ। ਜਿਹੜਾ ਆਪਾਂ ਆਨੰਦ ਸਾਹਿਬ ਪਾਠ ਪੜ੍ਹਦੇ ਆ ਨਾ, ਇਹ ਆਨੰਦ ਸਾਹਿਬ ਨਾਂ ਭਲਾ ਕਾਹਤੋਂ ਪੈ ਗਿਆ? ਇਹ ਜਿਹੜਾ ਬਾਬਾ ਮੋਹਰੀ ਜੀ ਦਾ ਪੁੱਤਰ ਸੀਗਾ ਆਨੰਦ ਜੀ, ਕਦੇ ਨਾ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਕੋਲ ਇੱਕ ਜੋਗੀ ਆਇਆ ਸੀ। ਨਾਮ ਬਹੁਤ ਜਪਿਆ ਪਰ ਮੇਰਾ ਮਨ ਟਿਕਿਆ ਨਹੀਂ, ਆਨੰਦ ਨਹੀਂ ਬਣਿਆ ਮੈਨੂੰ। ਸਤਿਗੁਰੂ ਕਹਿੰਦੇ ਭਾਈ ਜੇ ਆਨੰਦ ਲੈਣਾ ਤੇ ਸਾਡੇ ਘਰੇ ਆਉਣਾ ਪਵੇਗਾ। ਫਿਰ ਉਹ ਜੋਗੀ ਨੇ ਸਰੀਰ ਤਿਆਗ ਤੋਂ ਬਾਅਦ ਉਹ ਜੋਗੀ ਬਾਬਾ ਹੋਇਆ ਤੇ ਬੱਚੇ ਨਾਂ ਤੇ ਆਨੰਦ ਸਾਹਿਬ ਦੀ ਬਾਣੀ ਲਿਖੀ ਗਈ ਹੈ ਤੇ ਆਨੰਦ ਜੀ ਵੀ ਉੱਥੇ ਕੋਲ ਬੈਠੇ ਐ ਤੇ ਸਾਰਾ ਪਰਿਵਾਰ ਉੱਥੇ ਇਕੱਠਾ ਬੈਠਾ ਗਾ ਤੇ ਸਾਰਿਆਂ ਦੀ ਸੁੱਖ ਸ਼ਾਂਤੀ ਪੁੱਛੀ।
ਪਤਨੀ ਸਹਿਤ ਰਹਿਤ ਹਰ ਖਾਏ, ਕੁਸਲ ਤੁਮ
ਕੋਲ ਭਾਈ ਗੁਰਦਾਸ ਜੀ ਬੈਠੇ ਆ ਤੇ ਮਾਤਾ ਜੀ ਪ੍ਰਸ਼ਾਦਾ ਲੈ ਕੇ ਆ ਗਏ ਵੀ ਲਓ ਭਾਈ ਤੁਸੀਂ ਪ੍ਰਸ਼ਾਦਾ ਛਕ ਲਓ।
ਦੋਏ ਦੋਏ ਚਨਕ ਰੋਟਕਾ ਦੀਨਸ, ਵਰਤਤ ਗੁਰੂਦਾਸ ਸੋ ਲੀਨਸ।
ਹਾਂ, ਤੇ ਉਹ ਜਿਹੜਾ ਹੁਣ ਸੇਵਾਦਾਰ ਪ੍ਰਸ਼ਾਦਾ ਲੈ ਕੇ ਆ ਰਿਹਾ, ਦੋ ਦੋ ਛੋਲਿਆਂ ਦੀਆਂ ਨੂੰ ਸੇਵਕ ਨੇ ਲਿਆ ਕੇ ਦੇ ਦਿੱਤੀਆਂ।
ਅਪਰ ਨ ਕੁਛ ਭਾਖੈਬੇ ਕਾਰਨ, ਖਾਏ ਸਕੀਨ ਸੁਬਾਖ ਉਚਾਰਨ।
ਕੱਲੇ ਛੋਲਿਆਂ ਦੀਆਂ ਰੋਟੀਆਂ, ਹੋਰ ਕੁਝ ਵੀ ਨਾ ਨਾਲ। ਕੋਈ ਰਿਸ਼ਤੇਦਾਰ ਆ ਜੇ, ਆਪਾਂ ਉਹਨਾਂ ਨੂੰ ਸੁੱਕੀ ਜੀ ਰੋਟੀ ਮਤਲਬ ਵੀ ਡੰਗ ਜਾਲਾ ਹੋ ਕੰਮ ਕਰ ਦਈਏ, ਫਿਰ ਰਿਸ਼ਤੇਦਾਰ ਸੋਚਦਾ ਵੀ ਇਹਨਾਂ ਦੇ ਕੁਝ ਹੈ ਹੀ ਨਹੀਂ ਚੰਗੀ ਤਰ੍ਹਾਂ, ਵੀ ਰੋਟੀ ਪਾਣੀ ਵੀ ਨਹੀਂ।
ਤੁਮ ਸਭ ਜੁਗ ਜੁਗ ਗੁਰ ਪਰਬੀਨ।
ਹਾਂ, ਇਹ ਕੀ ਹੋਇਆ ਵੀ ਕਹਿੰਦੇ ਇਸ ਤਰ੍ਹਾਂ ਹੋਇਆ ਵੀ ਆਪਣਾ ਜਿਹੜਾ ਸੰਬੰਧ ਹੈ ਨਾ ਭੈਣੇ, ਤੁਸੀਂ ਆਪਾਂ ਇੱਕ ਪਰਿਵਾਰ ਦੇ ਨਾਲ ਜੁੜੇ ਹੋਏ ਆ ਤੇ ਸੰਸਾਰ ਦੇ ਵਿੱਚ
ਬਦਨੀ ਸਭ ਕੇ ਹਿਤ ਧਾਰ।
ਰਿਸ਼ਤੇ ਵਿੱਚ ਮੈਂ ਤੁਹਾਡਾ ਮਾਮਾ ਲੱਗਦਾ, ਪਰ ਹੁਣ ਤੁਸੀਂ ਗੁਰਤਾ ਗੱਦੀ ਤੇ ਵਿਰਾਜਮਾਨ ਹੋ ਗਏ, ਹੁਣ ਮੈਂ ਤੁਹਾਡਾ ਸਿੱਖ ਹਾਂ।
ਚਿਰੰਕਾਲ ਬੀਤੇ ਮੈਂ ਆਇਓ, ਪੂਰਬ ਹੀ ਮਿਲਬੋ ਇਹ ਭਇਓ।
ਤੇ ਮੈਂ ਬਹੁਤ ਲੰਮੇ ਸਮੇਂ ਬਾਅਦ ਆਇਆ, ਪਹਿਲਾਂ ਵੀ ਮਿਲਣ ਦਾ ਤੁਹਾਨੂੰ ਮੈਂ ਮਿਲ ਕੇ ਜਾਂਦਾ ਸੀ।
ਤੁਹਾਨੂੰ ਮਿਲਣ ਲਈ ਆਇਆ ਹਾਂ।
ਭਗਣੀ ਸੁਤ ਅਰ ਗੁਰੂ ਉਦਾਰ।
ਨਹੀਂ ਕੀਤਾ ਭੋਜਨ ਪ੍ਰਸਾਦਾ ਪਾਣੀ ਜਿਹੜਾ ਛਕਾਇਆ ਇਹ ਕੋਈ ਬਹੁਤਾ ਵਧੀਆ ਨਹੀਂ ਸੀਗਾ, ਇਸ ਤਰ੍ਹਾਂ ਤੁਸੀਂ ਮੈਨੂੰ ਭੋਜਨ ਕਿਉਂ ਛਕਾਇਆ?
ਸ੍ਰੀ ਅਰਜਨ ਸੁਣ ਕੈ ਮੁਸ਼ਕਾਏ, ਕਹਿਓ ਕੇ ਪਰਾਰ ਬਦ ਜਸ ਗਾਏ।
ਗੁਰੂ ਅਰਜਨ ਦੇਵ ਮਹਾਰਾਜ ਮੁਸਕਰਾਏ ਤੇ ਕਹਿੰਦੇ, ਮਾਮਾ ਜੀ, ਬੰਦੇ ਦੀ ਜਿਹੋ ਜਿਹੀ ਪਰਾਲਬਧ ਹੁੰਦੀ ਹੈ ਨਾ, ਉਹਨੂੰ ਉਹੋ ਜਿਹਾ ਹੀ ਭੋਜਨ ਮਿਲਦਾ ਹੈ।
ਤੋਰ ਹਦੂਰ ਸਭਨ ਇਹ ਲਇਓ, ਕਿਛੂ ਨ ਸਭ ਕੈ ਭੋਜਨ ਕਇਓ।
ਤੇ ਸਾਰਿਆਂ ਨੇ ਤੁਹਾਡੇ ਸਾਹਮਣੇ ਬਹਿ ਕੇ ਪ੍ਰਸ਼ਾਦਾ ਛਕਿਆ, ਜਿਹੋ ਜਿਹਾ ਸੀਗਾ ਸਾਰਿਆਂ ਨੇ ਉਹੋ ਜਿਹਾ ਹੀ ਛਕਿਆ ਹੈ।
ਜੇਕਰ ਚਾਹਤ ਅਦਕ ਪਹੁਨਾਈ, ਅੰਤਰ ਸਥਿਤ ਪਠਾਵਤ ਮਾਈ।
ਹਾਂ, ਹੁਣ ਭਾਈ ਗੁਰਦਾਸ ਜੀ ਨੂੰ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਜੇ ਬਹੁਤਾ ਚੰਗਾ ਭਾਲਦੇ ਹੋ ਨਾ ਮਾਮਾ ਜੀ, ਅੰਦਰ ਮੇਰੀ ਮਾਤਾ ਜੀ ਬੈਠੀ ਹੈ, ਜਾ ਕੇ ਉਹਨਾਂ ਨੂੰ ਮਿਲ ਲਵੋ।
ਦੇ ਨਿਜ ਕਰ ਦੇਗ ਸਕਲ ਬਰਤਾਵੈ ਹੈ, ਪਹੁਣ ਹਿਤ ਸੋ ਅਸਨ ਪਹੁੰਚਾਵੈ ਹੈ।
ਹਾਂ, ਤੇ ਉਹ ਰੋਜ਼ ਪ੍ਰਸ਼ਾਦਾ ਤਿਆਰ ਕਰਦੇ ਆ ਤੇ ਵਰਤਾਉਂਦੇ ਨੇ।
ਹਮਰੀ ਮਾਤਾ ਭਗਣ ਤੁਮਾਰੀ, ਮਿਲੋ ਜਾਏ ਕਰ ਕਰੋ ਉਚਾਰੀ।
ਤੇ ਮੇਰੀ ਮਾਤਾ ਜੀ ਤੁਹਾਡੇ ਭੈਣ ਲੱਗਦੇ ਆ, ਜਾ ਕੇ ਉਹਨਾਂ ਨੂੰ ਮਿਲੋ ਤੇ ਸਾਰਾ ਹਾਲ ਸੁਣਾਓ।
ਏਮ ਸੁਣ ਸ੍ਰੀ ਅਰਜਨ ਕੇ ਪਾਸ, ਹਾਥ ਪਖਾਰੇ ਤਬ ਗੁਰਦਾਸ।
ਫਿਰ ਅਰਜਨ ਦੇਵ ਮਹਾਰਾਜ ਜੀਆਂ ਪਾਸੋਂ ਇਹ ਸੁਣ ਕੇ ਫਿਰ ਭਾਈ ਗੁਰਦਾਸ ਜੀਆਂ ਨੇ ਆਪਣੇ ਹੱਥ ਸਾਫ਼ ਕੀਤੇ।
ਚੁਰਾ ਕਰਿਓ ਉਠ ਅੰਤਰ ਗਇਓ, ਦੇਖੇ ਸੁਸਾ ਪ੍ਰਮਾਣ ਸੁਕਇਓ।
ਫਿਰ ਉੱਥੇ ਹੱਥ ਸਾਫ਼ ਕਰਕੇ ਚੁਲੀ ਭਰ ਕੇ ਅੰਦਰ ਚਲੇ ਗਏ ਤੇ ਸਾਹਮਣੇ ਆਪਣੀ ਭੈਣ ਬੀਬੀ ਭਾਨੀ ਜੀ ਨੂੰ ਬੈਠੀ ਦੇਖਿਆ ਤੇ ਉਹਨਾਂ ਨੂੰ ਜਾ ਕੇ ਮਿਲਦੇ ਐ।
ਬੈਠੀ ਭਾਨੀ ਦੇਗ ਸਥਾਨਾ, ਆਵੋ ਭਰਾਤਾ ਬਿਰੋ ਬਖਾਨਾ।
ਤੇ ਬੀਬੀ ਭਾਨੀ ਜੀ ਨੂੰ ਨਮਸਕਾਰ ਕੀਤੀ, ਲੰਗਰ ਵਿੱਚ ਜਾ ਕੇ ਬੀਬੀ ਭਾਨੀ ਦੇ ਕੋਲ ਬੈਠ ਗਏ ਤੇ ਭਾਈ ਗੁਰਦਾਸ ਜੀ ਨੂੰ ਦੇ ਬੈਠਿਆਂ ਦੇਖ ਕੇ ਬੀਬੀ ਭਾਨੀ ਜੀ ਕਹਿਣ ਲੱਗੀ, ਆਓ ਭਰਾ ਜੀ ਬੈਠੋ।
ਮੋਹਨ ਅਪਰ ਮੋਹਰੀ ਜੋਈ, ਸਹਿਤ ਕਟੰਬ ਕੁਸ਼ਲ ਹੈ ਦੋਈ।
ਲੈ ਵੀਰਾ, ਮੈਨੂੰ ਇਹ ਦੱਸ ਸਾਡਾ ਮੋਹਨ ਤੇ ਮੋਹਰੀ ਕਿਵੇਂ ਹੈ? ਇਹ ਚਾਚੇ ਤਾਇਆਂ ਦੇ ਮਤਲਬ ਬਾਬਾ ਮੋਹਨ ਤੇ ਮੋਹਰੀ ਤੇ ਸਕੇ ਭਰਾ ਸੀਗੇ ਬੀਬੀ ਭਾਨੀ ਦੇ, ਤੇ ਇਹ ਜਿਹੜਾ ਭਾਈ ਗੁਰਦਾਸ ਜੀ ਇਹ ਚਾਚੇ ਤਾਇਆਂ ਤੋਂ ਆ ਗਏ ਸੀ। ਇਹ ਕੀ ਹੋਇਆ ਜਦੋਂ ਹੁਣ ਗੱਲਬਾਤ ਪੁੱਛਦੇ ਆ ਵੀ ਇੱਕ ਪਰਿਵਾਰ ਕਿਵੇਂ ਆ, ਸਾਰੇ ਰਾਜੀ ਬਾਜੀ ਨੇ।
ਤੁਮ ਚਿਰ ਮਹਿ ਚੱਲ ਕਰ ਇਤ ਆਏ, ਸੁਧ
ਵਿੱਚ ਆ ਕੇ ਰਹਿ ਰਹੇ ਹਾਂ।
ਨਿਤਾ ਪ੍ਰਤੀ ਮਿਲਬੋ ਜਿਨ ਕੇਰਾ, ਹੋਤ ਆਨੰਦ ਸਦੀਪ ਬਦੇਰਾ।
ਹਾਂ, ਗੁਰੂ ਜੀ ਨੂੰ ਮਿਲ ਕੇ ਅਸੀਂ ਰੋਜ਼ ਆਨੰਦ ਦੇ ਵਿੱਚ ਰਹਿੰਦੇ ਸੀ।
ਅਬ ਕਬ ਕਬ ਤਿਨ ਕੀ ਸੁਧ ਹੋਏ, ਈਸਰ ਰਚੀ ਹੋਤ ਹੈ ਸੋਏ।
ਤੇ ਹੁਣ ਉਹਨਾਂ ਦੀ ਖਬਰ ਸਾਰ ਕਦੇ ਕਦਾਈ ਮਿਲਦੀ ਹੈ ਤੇ ਈਸ਼ਵਰ ਦੀ ਕਿਰਪਾ ਦੇ ਨਾਲ ਹੀ ਪ੍ਰਾਪਤ ਹੁੰਦੀ ਹੈ।
ਸੁਣ ਕੈ ਕੁਸਲ ਕਹੀ ਗੁਰਦਾਸ, ਸਭ ਆਨੰਦ ਜੁਤ ਆਪਣ ਆਵਾਸ।
ਭਾਈ ਗੁਰਦਾਸ ਜੀ ਕਹਿੰਦੇ ਹਾਂ ਜੀ, ਗੋਇੰਦਵਾਲ ਸਾਰੇ ਠੀਕ ਠਾਕ ਹੈ, ਸੁੱਖ ਸ਼ਾਂਤੀ ਹੈ, ਸਾਰੇ ਆਨੰਦ ਵਿੱਚ ਨੇ।
ਮੋਹਿ ਮਿਲੇ ਕੋ ਭਾ ਚਿਰ ਕਾਲ, ਸ੍ਰੀ ਗੁਰ ਪੀਛੇ ਜਿਮ ਅਹਿਬਾਲ।
ਮੈਨੂੰ ਮਿਲੇ ਨੂੰ ਬਹੁਤ ਚਿਰ ਹੋ ਗਿਆ ਸੀ, ਇਸ ਕਰਕੇ ਗੁਰੂ ਜੀ ਪਿੱਛੋਂ ਹਾਲ ਬੇਹਾਲ ਹੋਇਆ ਪਿਆ ਕੰਮ ਜਿਹੜਾ ਹੈ, ਤੇ ਕਿਉਂਕਿ ਰੌਲਾ ਪੈ ਗਿਆ ਸੀ ਗੁਰਤਾ ਗੱਦੀ ਦਾ, ਇਹ ਮਸਲੇ ਜੇ ਖੜੇ ਹੋ ਗਏ। ਭਾਈ ਗੁਰਦਾਸ ਜੀ ਕਹਿੰਦੇ ਕਿੰਨਾ ਸਮਾਂ ਹੋ ਗਿਆ ਮੈਨੂੰ ਆਏ ਨੂੰ, ਤੇ ਜਿਹੜਾ ਕੰਮ ਹੈ ਸਾਰਾ ਹਾਲ ਬਿਹਾਲ ਹੈ।
ਹੇਰਨ ਹੇਤ ਆਬਨੋ ਭਇਓ, ਮਿਲਿਓ ਆਏ ਕਰ ਔਰ ਬਿਸਮਇਓ।
ਤੇ ਸਾਰਾ ਕੁਝ ਮੈਂ ਦੇਖਣ ਵਾਸਤੇ ਆਇਆ ਸੀ, ਇੱਥੇ ਆ ਕੇ ਗੁਰੂ ਜੀ ਦੇ ਦੀਦਾਰ ਕਰੇ ਤੇ ਹਿਰਦਾ ਜਿਹੜਾ ਬੜਾ ਖੁਸ਼ ਹੈ।
ਭਲਿਅਨ ਕੀ ਕੁਲ ਮਹਿ ਉਪਜਾਈ, ਜਾਤੇ ਹਮਰੀ ਭਗਨ ਲਗਾਈ।
ਤੁਸੀਂ ਭਲਿਆਂ ਦੀ ਕੁਲ ਵਿੱਚ ਪੈਦਾ ਹੋਏ ਹੋ, ਇਸ ਕਰਕੇ ਤੁਸੀਂ ਮੇਰੇ ਭੈਣ ਜੀ ਲੱਗਦੇ ਹੋ।
ਸ੍ਰੀ ਗੁਰੂ ਰਾਮਦਾਸ ਸੰਗ ਨਾਤਾ, ਬਸਾਈ ਤੇ ਹੋਏ ਜਗ ਮਾਤਾ।
ਹਾਂ, ਤੇ ਤੁਸੀਂ ਹੁਣ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਲ ਤੁਹਾਡਾ ਨਾਤਾ ਜੁੜਿਆ, ਵਿਆਹ ਹੋਇਆ, ਉਸ ਤੋਂ ਬਾਅਦ ਤੁਸੀਂ ਜਗਤ ਦੇ ਮਾਤਾ ਹੋ ਗਏ। ਮਾਤਾ ਭਾਨੀ ਜੀ, ਤੁਸੀਂ ਜਗਤ ਦੇ ਮਾਤਾ ਬਣ ਗਏ ਹੋ।
ਮਾਨਨੀਐ ਹਮ ਕੋ ਸਭ ਭਾਂਤੀ, ਵੱਡ ਭਾਗਨ ਜਗ ਮਹਿ ਵਿਖਿਆਤੀ।
ਤੇ ਸਾਨੂੰ ਆਪ ਜੀ ਤੇ ਮਾਣ ਹੈ, ਵੱਡੇ ਭਾਗਾਂ ਵਾਲੇ ਹੋ ਤੇ ਤੁਸੀਂ ਜੱਗ ਦੇ ਵਿੱਚ ਪ੍ਰਗਟ ਹੋਏ ਹੋ।
ਪੌਹਣ ਚਾਰੀ ਮੈਂ ਚੱਲ ਆਇਓ, ਚਨਕ ਰੋਟਕਾ ਭੋਜਨ ਖਵਾਇਓ।
ਤੇ ਪ੍ਰਾਹੁਣਾਚਾਰੀ ਵਾਸਤੇ ਮੈਂ ਚੱਲ ਕੇ ਆਇਆ ਤੇ ਮੈਨੂੰ ਛੋਲਿਆਂ ਦੀਆਂ ਰੋਟੀਆਂ ਦੇ ਕੇ ਮੈਨੂੰ ਭੋਜਨ ਛਕਾਇਆ।
ਤੁਮਰੇ ਘਰ ਮਹਿ ਵੱਡ ਵਡਿਆਈ, ਗਾਦੀ ਮਿਲੀ ਜਗਤ ਗੁਰਿਆਈ।
ਤੇ ਸੋਡੇ ਘਰ ਵਿੱਚ ਜਗਤ ਦੀ ਵਡਿਆਈ ਮਿਲੀ ਹੈ, ਗੁਰਗੱਦੀ ਮਿਲੀ ਹੈ ਅਰਜਨ ਦੇਵ ਜੀਆਂ ਨੂੰ। ਤੁਹਾਡੇ ਪੁੱਤਰ ਨੂੰ ਇਹ ਜਗਤ ਦੀ ਵਡਿਆਈ ਮਿਲੀ ਹੈ।
ਤਉ ਨ ਬਣਹਿ ਆਹਾਰ ਚੰਗੇਰਾ, ਕਹਾਂ ਹਾਲ ਹੋਇਓ ਘਰ ਕੇਰਾ।
ਅਰਜਨ ਦੇਵ ਜੀ ਗੁਰੂ ਹੋਣ ਤੇ ਤੁਹਾਡੇ ਘਰ ਦੇ ਲੰਗਰ ਦਾ ਹਾਲ ਕਿਹੋ ਜਿਹਾ ਹੋਇਆ ਪਿਆ, ਰੋਟੀ ਪਾਣੀ ਕਿਹੋ ਜਿਹਾ ਬਣਦਾ, ਇਹ ਤੇ ਤੁਹਾਡਾ ਜਿਹੜਾ ਪ੍ਰਸ਼ਾਦੇ ਪਾਣੀ ਦਾ ਹਾਲ ਹੈ ਸਹੀ ਨਹੀਂ ਹੈ।
ਜਹ ਭੋਜਨ ਕੀ ਚਿੰਤਾ ਰਹੈ, ਧਨ ਸੰਗ੍ਰਹਿ ਕੋ ਕਿਸ ਬਿਧ ਲਹੈ।
ਕਿਸੇ ਜਿੱਥੇ ਭੋਜਨ ਦੀ ਚਿੰਤਾ ਰਹਿੰਦੀ ਹੈ, ਉੱਥੇ ਕਹਿੰਦੇ ਚੰਗੀ ਵਿਧੀ ਦੇ ਨਾਲ ਧਨ ਇਕੱਠਾ ਕਰ ਰਹੇ ਹੋ।
ਕਿਆ ਕਾਰਨ ਇਸ ਵਿਖੈ ਬਤਾਬ, ਦਾਰਦ ਮਹਿਦ ਕਸ਼ਟ ਕੋ ਪਾਵਹ।
ਦੱਸੋ ਕਹਿੰਦੇ ਕੀ ਕਾਰਨ ਹੈ, ਪ੍ਰਸ਼ਾਦਾ ਪਾਣੀ ਕਿਉਂ ਨਹੀਂ ਲੰਗਰ ਵਿੱਚ ਚੰਗੀ ਤਰ੍ਹਾਂ ਤਿਆਰ ਕਰਦੇ? ਕੀ ਗੱਲ ਹੋ ਗਈ? ਗੁਰੂ ਘਰ ਵਿੱਚ ਤੇ ਬੜਾ ਧਨ ਪਦਾਰਥ ਆਉਂਦਾ ਤੇ ਪ੍ਰਸ਼ਾਦਾ ਤੁਸੀਂ ਚੰਗਾ ਤਿਆਰ ਕਿਉਂ ਨਹੀਂ ਕਰਦੇ?
ਆਬਤ ਸੰਗਤ ਜਗਤ ਮਝਾਰੀ, ਚਾਰਹੁ ਦਿਸ ਮਹਿ ਵੱਡੇ ਤੁਮਾਰੀ।
ਹਾਂ, ਤੇ ਤੁਹਾਡੇ ਕੋਲੇ ਬਹੁਤ ਸੰਗਤ ਆਉਂਦੀ ਹੈ, ਚਾਰੇ ਦਿਸ਼ਾਵਾਂ ਤੋਂ ਸੰਗਤ ਆਉਂਦੀ ਹੈ, ਆਮਦਨ ਵੀ ਚੰਗੀ ਹੈ।
ਤਿਨ ਕੀ ਆਮਦਨੀ ਕਿਤ ਜਾਤ, ਸੰਗ੍ਰਹਿ ਕਰੋ ਕਿਨੇ ਤੁਮ ਖਾਤ।
ਤੇ ਜਿਹੜੀ ਆਮਦਨ ਆਉਂਦੀ ਕਿੱਥੇ ਜਾਂਦੀ ਹੈ? ਜਾਂ ਤੁਸੀਂ ਖਾ ਜਾਂਦੇ ਹੋ ਜਾਂ ਤੁਸੀਂ ਜਮ੍ਹਾਂ ਕਰਾ ਦਿੰਦੇ ਹੋ। ਭਾਈ ਗੁਰਦਾਸ ਜੀ ਹੁਣ ਉਹ ਭੈਣ ਵਾਲਾ ਨਾਤਾ ਸੀ ਤੇ ਸਿੱਧੀਆਂ ਜਿਹੀਆਂ ਗੱਲਾਂ ਕਰਦਾ ਭਾਈ ਗੁਰਦਾਸ। ਤੇ ਜਿਹੜਾ ਕਹਿੰਦੇ ਇੰਨਾ ਸੰਗਤ ਲੈ ਕੇ ਆਉਂਦੇ ਧਨ ਪਦਾਰਥ, ਤੁਸੀਂ ਉਹਨੂੰ ਜਮ੍ਹਾਂ ਕਰਾ ਦਿੰਦੇ ਹੋ ਜਾਂ ਖਾ ਜਾਂਦੇ ਹੋ। ਹਾਂਜੀ।
ਤਉ ਪ੍ਰਹੁਣਚਾਰੀ ਆਏ, ਤਿਸ ਕੋ ਤਹੁ ਦੇਹੋ ਨਿਕ ਖਵਾਏ।
ਭਾਈ ਗੁਰਦਾਸ ਜੀ ਕਹਿੰਦੇ ਲੈ ਜਿਹੜੇ ਤੁਹਾਡੇ ਘਰੇ ਕੋਈ ਰਿਸ਼ਤੇਦਾਰ ਆਉਂਦਾ ਹੈ, ਉਹ ਭੈਣੇ ਮੇਰੀ ਏ, ਉਹਨਾਂ ਨੂੰ ਤੇ ਚੰਗਾ ਚੋਖਾ ਖਵਾ ਦਿਆ ਕਰੋ।
ਕੈ ਮਮ ਸਮ ਸਭ ਕੈ ਸੰਗ ਕਰੋ, ਅਸ ਆਹਾਰ ਕੋ ਆਗੈ ਧਰੋ।
ਹਾਂ, ਕਹਿੰਦੇ ਚੰਗਾ ਭੋਜਨ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਅਗਲੇ ਦੇ ਅੱਗੇ ਧਰੋ ਤੇ ਚੰਗਾ ਸਲੂਕ ਕਰੋ।
ਸ੍ਰੀ ਗੁਰੂ ਅਮਰਦਾਸ ਕੀ ਧਨੀਆ, ਸੁਨ ਕਰ ਭਾਨੀ ਬਾਨੀ ਭਾਨਈਆ।
ਇਹ ਗੱਲ ਸੁਣ ਕੇ ਬੀਬੀ ਭਾਨੀ ਜੀ ਨੇ ਭਾਈ ਗੁਰਦਾਸ ਜੀ ਨੂੰ ਬਚਨ ਕਹੇ।
ਸੁਨਹੁ ਭਰਾਤ ਭੋਜਨ ਅਸ ਖਾਬਤ, ਕਹੂੰ ਸਮੈ ਇਹੋ ਭੀ ਨਹਿ ਪਾਵਤ।
ਕਹਿੰਦੀ ਵੇ ਭਰਾ, ਵੇ ਵੀਰਾ, ਮੇਰੀ ਗੱਲ ਸੁਣ, ਅਸੀਂ ਤੇ ਆਪ ਇਹੋ ਜਿਹਾ ਖਾਂਦੇ ਹਾਂ, ਜਿਹੋ ਜਿਹਾ ਅਸੀਂ ਛਕਦੇ ਹਾਂ ਉਹੇ ਜਿਹੇ ਅਸੀਂ ਤੈਨੂੰ ਛਕਾ ਦਿੱਤਾ।
ਸਦਨ ਪਿਤਾ ਕੈ ਪੂਜਾ ਆਏ, ਜੋ ਇੱਕ ਦਿਨ ਮੈਂ ਲੀਜੈ ਖਾਏ।
ਭਾਈ ਗੁਰਦਾਸ ਜੀ ਨੂੰ ਕਹਿੰਦੇ ਤੈਨੂੰ ਤੇ ਅਜੇ ਪ੍ਰਸ਼ਾਦਾ ਅਸੀਂ ਛਕਾਈ ਦਿੱਤਾ, ਕਈ ਵਾਰੀ ਤੇ ਇਹੋ ਜਿਹੇ ਹਾਲਾਤ ਬਣ ਜਾਂਦੇ ਸਾਨੂੰ ਪ੍ਰਸ਼ਾਦਾ ਨਹੀਂ ਛਕਣ ਨੂੰ ਮਿਲਦਾ। ਤੇ ਜਦੋਂ ਮੈਂ ਆਪਣੇ ਪਿਤਾ ਜੀ ਦੇ ਕੋਲ ਰਹਿੰਦੇ ਸੀ, ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਕੋਲੇ, ਉੱਥੇ ਤੇ ਤੁਸੀਂ ਦੇਖਦੇ ਹੀ ਰਹੇ ਹੋ, ਉਹਨਾਂ ਨੇ ਓਨਾ ਹੀ ਧਨ ਲੈਣਾ ਜਿੰਨਾ ਲੰਗਰ ਵਿੱਚ ਲੱਗ ਜਾਂਦਾ ਸੀ।
ਸੰਜਮ ਭੂਖਣ ਬਸਤਰਨ ਕੇਰਾ, ਜਿਉ ਤਬ ਹੋਤ ਸਰਬ ਹੈ ਹੇਰਾ।
ਉਹ ਕਹਿੰਦੇ ਉੱਥੇ ਫਿਰ ਗਹਿਣੇ ਕਹਿ ਲਈਏ ਵਸਤਰ ਤੇ ਬੜੇ ਸੰਜਮ ਦੇ ਨਾਲ ਵਰਤਦੇ, ਜਿੱਥੇ ਜਿੰਨੇ ਦੀ ਲੋੜ ਹੁੰਦੀ ਓਨਾ ਹੀ ਰੱਖਦੇ ਸੀ।
ਤਉ ਦੇਗ ਮੈਂ ਘਾਟੋ ਨਾਹੇ, ਆਬੈ ਤਿਤੋ ਜਿਤਕ ਸਭ ਖਾਹੇ।
ਫੇਰ ਵੀ ਗੁਰੂ ਦੇ ਲੰਗਰਾਂ ਵਿੱਚ ਕਦੇ ਘਾਟ ਨਹੀਂ ਸੀ ਆਉਂਦੀ, ਜਿੰਨਾ ਕੁਝ ਹੁੰਦਾ ਓਨਾ ਉਹ ਵਰਤਦੇ ਰਹਿੰਦਾ ਤੇ ਕਦੇ ਘਾਟਾ ਨਹੀਂ ਸੀ ਪਿਆ।
ਬਚਿਓ ਰਹਿਤ ਸੁ ਪਾਸ਼ਣ ਖਵਾਵੈ, ਤਿਸ ਤੇ ਬਚੇ ਸੋ ਨਦੀ ਬਹਾਵੈ।
ਹਾਂ, ਤੇ ਇੰਨੀ ਕਿਰਪਾ ਸੀ ਮਹਾਰਾਜ ਦੀ, ਜਿਹੜਾ ਭੋਜਨ ਬਚ ਜਾਂਦਾ ਉਹਨੂੰ ਪਸ਼ੂਆਂ ਨੂੰ ਪਾਉਂਦੇ ਜਾਂ ਫਿਰ ਉਹਨੂੰ ਬਿਆਸਾ ਦਰਿਆ ਵਿੱਚ ਵਹਾਉਂਦੇ ਸੀ।
ਪੁਣ ਸ੍ਰੀ ਅਰਜਨ ਕੇ ਪਿਤ ਹੋਏ, ਪੂਜਤ ਚਹੁ ਦਿਸਤੇ ਸਭ ਕੋਏ।
ਫਿਰ ਅਰਜਨ ਦੇਵ ਜੀ ਦੇ ਪਿਤਾ ਜੀ ਗੁਰੂ ਗੱਦੀ ਤੇ ਬਿਰਾਜਮਾਨ ਹੋ ਗਏ, ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ। ਉਹਨਾਂ ਨੂੰ ਚਾਰੇ ਪਾਸਿਓਂ ਤੋਂ ਹਰ ਕੋਈ ਪੂਜਦਾ ਸੀ।
ਹੁਤੋ ਇਕੱਤਰ ਸਕਲ ਪਰਬਾਰੂ, ਚਲਿਓ ਜਾ ਤਾਸ਼ੋ ਬਿਵਹਾਰ।
ਤੇ ਉਹ ਸਮੇਂ ਪਰਿਵਾਰ ਇਕੱਠਾ ਸੀ, ਚੰਗਾ ਕਾਰ ਵਿਹਾਰ ਚੱਲਦਾ ਸੀ।
ਤਿਨ ਪਾਛੇ ਉਹ ਭਰਾਤਾ ਤੀਨ, ਭਏ ਬਰੋਧੀ ਮਨ ਰਸ ਲੀਨ।
ਬੀਬੀ ਭਾਨੀ ਦੱਸਦੀ ਹੈ ਵੀ ਲੰਗਰ ਦਾ ਆਹ ਹਾਲ ਕਿਉਂ ਹੋ ਗਿਆ ਭਲਾ। ਕਹਿੰਦੇ ਉਸ ਤੋਂ ਬਾਅਦ ਚੌਥੇ ਪਾਤਸ਼ਾਹ ਜਦੋਂ ਪਰਲੋਕ ਗਮਨ ਕਰਕੇ ਉਦੋਂ ਬਾਅਦ ਤਿੰਨੇ ਭਰਾ ਆਪਸ ਦੇ ਵਿੱਚ ਲੜਨ ਲੱਗ ਪਏ। ਪਿਰਥੀ ਚੰਦ ਤੇ ਮਹਾਂਦੇਵ ਵਰਗੇ ਵਿਰੋਧ ਕਰਦੇ ਨੇ।
ਸ੍ਰੀ ਅਰਜਨ ਕੋ ਲਘੂ ਇਹੋ ਜਾਣੈ, ਬਿਗਨ ਅਨੇਕ ਭਾਂਤ ਕੇ ਠਾਨੈ।
ਤੇ ਅਰਜਨ ਦੇਵ ਜੀ ਨੂੰ ਛੋਟਾ ਜਾਣ ਕੇ ਇਹਨਾਂ ਅੱਗੇ ਬਹੁਤ ਸਾਰੇ ਵਿਘਨ ਪੈਦਾ ਕਰ ਦਿੰਦੇ ਐ।
ਸੋਢੀ ਕੁਲ ਮੈਂ ਗੁਰਤਾ ਰਾਖੀ, ਨਹਿ ਜਾਣੈ ਇਮ ਧਨ ਅਬਲਾਖੀ।
ਤੇ ਸੋਢੀ ਕੁਲ ਵਿੱਚ ਇਹਨਾਂ ਨੇ ਗੁਰਤਾ ਦੇ ਰੱਖੀ ਐ ਧਨ ਦੇ, ਇਹ ਜਿਹੜੇ ਲੋਭੀ ਐ ਨਾ, ਇਹ ਨਹੀਂ ਜਾਣਦੇ।
ਆਗਿਆ ਮਹਿ ਦੋਨੋਂ ਨਹਿ ਰਹੈ, ਪਿਤਾ ਜਾਨ ਉਚਿਤਾ ਕੋ ਚਾਹੈ।
ਭਾਈ ਗੁਰਦਾਸ ਜੀ ਨੂੰ ਕਹਿੰਦੇ ਵੀ ਵੀਰਾ, ਇਹ ਦੋਵੇਂ ਪੁੱਤਰ ਹੈ ਨਾ ਜਿਹੜੇ ਪਿਰਥੀ ਚੰਦ ਤੇ ਮਹਾਦੇਵ, ਇਹ ਮੇਰੀ ਆਗਿਆ 'ਚ ਨਹੀਂ ਹੈਗੇ, ਆਪਦੀਆਂ ਮਨਮਰਜ਼ੀਆਂ ਕਰਦੇ ਐ ਤੇ ਸਾਨੂੰ ਤੇ ਸਮਝਦੇ ਕੁਝ ਨਹੀਂ।
ਤਿਨ ਕੇ ਸਮ ਸ੍ਰੀ ਅਰਜਨ ਕਰਤਾ, ਲੇਕਰ ਜਾਤ ਅਪਰ ਕੋ ਗੁਰਤਾ।
ਹਾਂ, ਜੇ ਕਹਿੰਦੇ ਕਿਤੇ ਅਰਜਨ ਦੇਵ ਵੀ ਇਹਨਾਂ ਦੀ ਤਰ੍ਹਾਂ ਨਿਕਲ ਜਾਂਦੇ, ਆਪਣੇ ਪਿਤਾ ਦਾ ਹੁਕਮ ਨਾ ਮੰਨਦੇ ਤੇ ਗੁਰਤਾ ਗੱਦੀ ਕਿਸੇ ਨੇ ਹੋਰ ਹੀ ਲੈ ਜਾਣੀ ਸੀ।
ਸੇਵਕ ਕੀ ਉਹ ਬਸਤ ਸਦੀਬਾ, ਕਰ ਦਾਵਾ ਕੋ ਗੁਰੂ ਨ ਥੀਵਾ।
ਕਹਿੰਦੇ ਤੇ ਸੇਵਕ ਦੀ ਵਸਤੂ ਹੈ, ਇਹਦੇ ਕੋਈ ਕਿਸੇ ਦਾ ਅਧਿਕਾਰ ਨਹੀਂ ਹੈ।
ਜਾਤੇ ਸ੍ਰੀ ਅਰਜਨ ਹਿਤ ਸਾਜਾ, ਰਾਖ ਲਹੀ ਸੋਢੀ ਕੁਲ ਲਾਜਾ।
ਇਸ ਕਰਕੇ ਕਹਿੰਦੇ ਰਾਮਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ, ਪ੍ਰੇਮ ਧਾਰਨ ਕੀਤਾ ਸੀ ਤੇ ਇਹ ਸੋਢੀ ਕੁਲ ਦੀ ਲਾਜ ਰੱਖੀ ਹੈ।
ਮੋਰ ਮਨੋਰਥ ਪੂਰਨ ਕੀਨ, ਮਮ ਮਿਤ ਪਚਨ ਜਾਚ ਕਰ ਦੀਨ।
ਬੀਬੀ ਭਾਨੀ ਨੇ ਕਦੇ ਧੰਨ ਗੁਰੂ ਅਮਰਦਾਸ ਮਹਾਰਾਜ ਨੂੰ ਕਹੇ, ਸੱਚੇ ਪਾਤਸ਼ਾਹ ਜਿਹੜੀ ਗੁਰਤਾ ਗੱਦੀ ਹੈ ਨਾ ਸਾਡੇ ਘਰ ਵਿੱਚ ਹੀ ਰਹੇ। ਤੇ ਸਤਿਗੁਰੂ ਕਹਿੰਦੇ ਗੁਰਤਾ ਗੱਦੀ ਦੇ ਘਰ ਵਿੱਚ ਰਹਿ ਜੇਗੀ ਪਰ ਵਿਘਨ ਬਹੁਤ ਪੈਣਗੇ। ਉਹ ਫਿਰ ਗੱਲ ਸੱਚ ਵੀ ਹੋਈ, ਹੁਣ ਵਿਘਨ ਵੀ ਪੈ ਰਿਹਾ, ਗੁਰਤਾ ਗੱਦੀ ਤੇ ਹੈ ਤੇ ਗੁਰੂ ਤੇ ਪਿਤਾ ਦਾ ਬਚਨ ਸੱਚਾ ਹੋ ਗਿਆ।
ਜਾਤੇ ਧੰਨ ਧੰਨ ਲਘੂ ਸੁਤ ਕੋ, ਕਿਉ ਪਰਸ਼ਨ ਸੇਵ ਕਰ ਪਿਤ ਕੋ।
ਮੈਂ ਤੇ ਆਪਣੇ ਛੋਟੇ ਪੁੱਤਰ ਅਰਜਨ ਦੇਵ ਨੂੰ ਧੰਨ ਧੰਨ ਕਹਿੰਦੀ ਆ, ਜਿਨ੍ਹਾਂ ਨੇ ਪਿਤਾ ਜੀ ਦੀ ਸੇਵਾ ਕਰਕੇ ਪਿਤਾ ਨੂੰ ਖੁਸ਼ ਕਰ ਲਿਆ।
ਜਾਣ ਨ ਦਈ ਕਹੂੰ ਗੁਰਿਆਈ, ਰਾਖੀ ਆਪਣੇ ਸਦਨ ਟਿਕਾਈ।
ਤੇ ਇਹ ਤੇ ਹੁਣ ਗੁਰਿਆਈ ਨੂੰ ਘਰ ਤੋਂ ਬਾਹਰ ਨਹੀਂ ਜਾਣ ਦਿੱਤਾ, ਆਪਣੇ ਘਰ ਵਿੱਚ ਹੀ ਅਰਜਨ ਦੇਵ ਜੀ ਨੇ ਟਿਕਾ ਕੇ ਗੁਰਤਾ ਗੱਦੀ ਰੱਖ ਲਈ।
ਆਪ ਨ ਸੁਣੇ ਨ ਕਹੈ।
ਤੇ ਇਹ ਤੇ ਹੁਣ ਆਪਣੇ ਘਰ ਵਿੱਚ ਸ਼ਾਂਤ ਚਿੱਤ ਬੈਠੇ ਰਹਿੰਦੇ ਐ, ਪਿਰਥੀ ਚੰਦ ਵਰਗੇ ਮਹਾਂਦੇਵ ਵਰਗੇ ਵਿਰੋਧ ਕਰਦੇ ਰਹਿੰਦੇ ਐ ਤੇ ਨਾ ਹੀ ਕਿਸੇ ਨੂੰ ਕੁਝ ਕਹਿੰਦੇ ਨੇ।
ਸੋ ਮਮ ਸੁਤ ਦੋਨੋਂ ਬਹੁ ਫਿਰਕੈ, ਸੰਗਤ ਤੇ ਲੇਬੈ ਧਨ ਹਿਰਕੈ।
ਤੇ ਜਿਹੜੇ ਵੱਡੇ ਪੁੱਤਰ ਐ ਦੋਨੇ ਪਿਰਥੀ ਚੰਦ ਤੇ ਮਹਾਂਦੇਵ, ਇਹ ਸੰਗਤ ਤੋਂ ਤੁਰ ਫਿਰ ਕੇ ਨਾ ਧਨ ਇਕੱਠਾ ਕਰ ਲੈਂਦੇ ਐ।
ਨਿਜ ਨਰ ਪਠੇ ਸੰਗਤਾਂ ਘੇਰੈ, ਕਰੇ ਜਤਨ ਜਬ ਆਵਤ ਹੇਰੈ।
ਤੇ ਆਪਣੇ ਬੰਦੇ ਭੇਜ ਕੇ ਸੰਗਤਾਂ ਦੇ ਅੱਗੇ ਪਹੁੰਚ ਜਾਂਦੇ ਆ, ਉੱਥੇ ਧਨ ਇਕੱਠਾ ਕਰ ਲੈਂਦੇ ਨੇ।
ਵੱਡੇ ਪੁੱਤਰ ਹਮ ਗੁਰ ਅਬ ਭਏ, ਇਮ ਕੈ ਸਰਬ ਦਰਬ ਨਿਤ ਲਏ।
ਤੇ ਜਿਹੜੀ ਸੰਗਤ ਗੁਰੂ ਘਰ ਆਉਂਦੀ ਹੈ ਉਹਨਾਂ ਨੂੰ ਰਾਹ ਦੇ ਵਿੱਚ ਹੀ ਮਿਲ ਜਾਂਦੇ ਆ, ਉਹਨਾਂ ਨੂੰ ਕਹਿੰਦੇ ਆ ਅਸੀਂ ਗੁਰੂ ਦੇ ਵੱਡੇ ਪੁੱਤਰ ਐ ਤੇ ਗੁਰੂ ਨੇ ਗੁਰਤਾ ਗੱਦੀ ਸਾਨੂੰ ਦਿੱਤੀ ਐ।
ਪਹੁੰਚਣ ਦੇਤ ਨਹੀਂ ਢਿਗ ਅਰਜਨ, ਲੇਤ ਬਹਿਰ ਤੇ ਹਿਤ ਕੋ ਤਰਜਨ।
ਤੇ ਸੰਗਤ ਨੂੰ ਗੁਰੂ ਅਰਜਨ ਦੇਵ ਮਹਾਰਾਜ ਤੱਕ ਪਹੁੰਚਣ ਹੀ ਨਹੀਂ ਦਿੰਦੇ।
ਤੇ ਹਿੱਤ ਨਾਲ ਜਾਂ ਦਬਕੇ ਮਾਰ ਕੇ ਉਹਨਾਂ ਦੇ ਕੋਲੋਂ ਧਨ ਲੈ ਲੈਂਦੇ ਨੇ।
ਸਤਨ ਰਹਿ ਬੈਠਿਓ ਅਰ ਭਜੈ, ਕੋ ਇਕ ਸਿੱਖ ਆਨ ਕਰ ਜਜੈ।
ਤੇ ਜਿਹੜੇ ਅਰਜਨ ਦੇਵ ਆ, ਇਹ ਆਪਣੇ ਘਰ ਦੇ ਵਿੱਚ ਹੀ ਬੈਠ ਕੇ ਹਰੀ ਪਰਮੇਸ਼ਰ ਦੀ ਬੰਦਗੀ ਕਰਦੇ ਰਹਿੰਦੇ ਐ, ਮਾਲਕ ਦਾ ਨਾਮ ਜਪਦੇ ਰਹਿੰਦੇ। ਕਦੇ ਕਦਾਈ ਕੋਈ ਸਿੱਖ ਆ ਜਾਂਦਾ ਹੈ, ਉਹ ਆ ਕੇ ਕੁਝ ਨਾ ਕੁਝ ਦੇ ਜਾਂਦਾ ਹੈ।
ਕੋ ਦੇਤ ਨਾ ਦੋਨੋਂ ਭਾਈ, ਬਲ ਛਲ ਤੇ ਰੋਕੈ ਚਹੁਕਾਈ।
ਤੇ ਇਹ ਦੋਵੇਂ ਭਰਾ ਨਾ ਜਿਹੜਾ ਧਨ ਇਕੱਠਾ ਕਰਦੇ ਆ ਬਲ ਛਲ ਕਰਕੇ, ਇਹ ਆਪ ਹੀ ਰੱਖ ਲੈਂਦੇ ਤੇ ਅਰਜਨ ਦੇਵ ਨੂੰ ਕੁਝ ਨਹੀਂ ਦਿੰਦੇ।
ਆਪਣੇ ਸੰਪੀ ਨ ਇਸ ਜਾਣੈ, ਨਹਿ ਬਾਂਡ ਧਨ ਦੇ ਹਿਤ ਖਾਨੈ।
ਤੇ ਇਹਨੂੰ ਆਪਣੇ ਬਰੋਬਰੀ ਨਹੀਂ ਜਾਣਦੇ, ਇਹਦੇ ਨਾਲ ਨਾ ਇਹਨੂੰ ਧਨ ਵੰਡ ਕੇ ਦਿੰਦੇ ਆ। ਇੱਕੋ ਜਿਹੇ ਪੁੱਤਰ ਤੇ ਇੱਕੋ ਹੈ ਗੁਰੂ ਦੇ, ਪਰ ਇਹ ਦੋਵੇਂ ਚਤਰ ਚਲਾਕ ਕਹਾਉਂਦੇ ਐ, ਅਰਜਨ ਦੇਵ ਜੀ ਨੂੰ ਨੀਵਾਂ ਰੱਖਦੇ ਨੇ, ਇਹਨੂੰ ਕੁਝ ਵੀ ਨਹੀਂ ਦਿੰਦੇ।
ਜਾਤੇ ਅਸਨ ਬਸਨ ਕੀ ਚਾਹੋ, ਰਹਿਤ ਸਦਾ ਹਮਰੇ ਘਰ ਮਾਹੋ।
ਇਸ ਕਰਕੇ ਸਾਡੇ ਘਰ ਵਿੱਚ ਫਿਰ ਚੰਗਾ ਭੋਜਨ ਕਿੱਥੋਂ ਤਿਆਰ ਹੋਵੇ, ਕੱਪੜਾ ਲੀੜਾ ਵਸਤਰ ਚੰਗੇ ਕਿੱਥੋਂ ਆਉਣ, ਕਿਉਂਕਿ ਸਾਡਾ ਜਿਹੜਾ ਹੁਣ ਰਹਿਣ ਦਾ ਢੰਗ ਹੋ ਗਿਆ ਨਾ, ਉਹ ਇਸ ਤਰ੍ਹਾਂ ਦਾ ਹੋ ਗਿਆ ਵੀ ਸਥਿਤੀ ਡਾਵਾਂਡੋਲ ਹੋ ਗਈ। ਸੰਗਤ ਨੂੰ ਆਉਣ ਨਹੀਂ ਦਿੰਦੇ, ਜਿਹੜੇ ਕੋਈ ਆਉਂਦਾ ਮਾੜਾ ਮੋਟਾ ਲੁਕ ਛੁਪ ਕੇ ਸਿੱਖ ਆਉਂਦਾ ਤੇ ਦੂਸਰਿਆਂ ਦੇ ਕੋਲੋਂ ਧਾਨੇ ਰਾਹ ਵਿੱਚ ਹੀ ਲੁੱਟ ਲੈਂਦੇ ਐ।
ਜਾਤੇ ਅਸਨ ਬਸਨ ਕੀ ਚਾਹੋ, ਰਹਿਤ ਸਦਾ ਹਮਰੇ ਘਰ ਮਾਹੋ।
ਤੇ ਵੀਰਾ ਤੇਰੇ ਤੋਂ ਪਿਆਰਾ ਸਾਨੂੰ ਕੌਣ ਹੈ, ਸਾਡੇ ਘਰ ਇੰਨੇ ਦਿਨਾਂ ਬਾਅਦ ਚੱਲ ਕੇ ਆਏ ਹੋ।
ਤੁਝ ਤੇ ਪਿਆਰੇ ਹਮਰੋ ਕੌਣ, ਬਹੁ ਦਿਨ ਤੇ ਚਲੇ ਆਇਓ ਭੌਣ।
ਤੇ ਘਰ ਦੇ ਵਿੱਚ ਹੁਣ ਰਸਤ ਹੋਵੇ ਤਾਂ ਹੀ ਚੰਗਾ ਭੋਜਨ ਤਿਆਰ ਹੋਵੇਗਾ, ਤੇ ਇਸ ਕਰਕੇ ਕਈ ਪ੍ਰਕਾਰ ਦੇ ਖਰਚੇ ਨੇ।
ਘਰ ਮੈਂ ਹੋਏ ਤੋ ਬਣੇ ਆਹਾਰਾ, ਆਹੈ ਖਰਚ ਬੋ ਭਾਂਤ ਉਧਾਰਾ।
ਲੈ ਵੀਰਾ ਤੂੰ ਸਾਡਾ ਆਪਣਾ ਹੈ, ਅਸੀਂ ਤਾਂ ਤੇਰੇ ਨਾਲ ਨਾ ਇਹ ਸਾਂਝ ਕੀਤੀ ਹੈ, ਤੇ ਫਿਰ ਇਹ ਇਸ ਤਰ੍ਹਾਂ ਉਧਾਰ ਕਿਵੇਂ ਹੋਵੇ?
ਭਰਾਤਾ ਹਿਤ ਜਾਣ ਕਰ ਤੋਹੀ, ਬਾਤ ਸੁਨਾਏ ਕਹੀ ਜਿਮ ਹੋਹੀ।
ਹਾਂ, ਕਹਿੰਦੇ ਤੂੰ ਸਾਡਾ ਭਰਾ ਜਾਣ ਕੇ ਨਾ, ਹੁਣ ਭੈਣਾਂ ਆਪਣੇ ਵੀਰ ਕੋਲੇ ਗੱਲ ਕਰ ਹੀ ਲੈਂਦੇ ਦੁੱਖ ਸੁੱਖ, ਭਰਾ ਆਪਣੀ ਭੈਣ ਕੋਲੇ ਕਰ ਲੈਂਦੇ ਆ। ਤੇ ਇਸ ਕਰਕੇ ਫਿਰ ਇਹ ਬੀਬੀ ਭਾਨੀ ਨੇ ਆਪਣੇ ਵੀਰ ਭਾਈ ਗੁਰਦਾਸ ਜੀ ਨੂੰ ਦੱਸਿਆ, ਵੀਰਾ ਸਾਡਾ ਤੇ ਆਹ ਹਾਲ ਹੋਇਆ ਪਿਆ ਘਰ ਦਾ, ਹੁਣ ਦੱਸ ਅਸੀਂ ਕਿੱਥੋਂ ਰੋਟੀ ਚੰਗੀ ਖਵਾ ਦੀ ਕਿਸੇ ਨੂੰ। ਫਿਰ ਅਰਜਨ ਦੇਵ ਮਹਾਰਾਜ ਜੀਆਂ ਦੇ ਕੋਲ ਗਏ ਭਾਈ ਗੁਰਦਾਸ ਜੀ। ਫਿਰ ਅਰਜਨ ਦੇ ਭਾਈ ਗੁਰਦਾਸ ਜੀ ਨੇ ਅੱਗੇ ਜਾ ਕੇ ਨਾ ਨਾਕੇ ਲਾ ਲਾ ਕੇ ਸਿੱਖਾਂ ਦੇ ਕੋਲੋਂ ਰਾਹ ਰੋਕ ਲਏ ਸਾਰੇ ਜਿਹੜੇ ਅੰਮ੍ਰਿਤਸਰ ਨੂੰ ਆਉਂਦੇ ਸੀ। ਰਸਤੇ ਵਿੱਚੋਂ ਹੀ ਸਾਰੇ ਸੰਗਤਾਂ ਨੂੰ ਸੁਚੇਤ ਕਰ ਕਰਕੇ ਜਿੰਨਾ ਧਨ ਸੀ ਸਾਰਾ ਉਹ ਗੁਰੂ ਅਰਜਨ ਦੇਵ ਮਹਾਰਾਜ ਕੋਲੇ ਲੈ ਕੇ ਆਉਣ ਲੱਗ ਪਏ। ਫਿਰ ਉਹ ਕਿਵੇਂ ਗੱਲਬਾਤ ਹੋਈ ਹੁਣ ਆਪਾਂ ਉਹ ਵਿਚਾਰ ਕੱਲ੍ਹ ਨੂੰ ਕਰਾਂਗੇ, ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਹੋਈਆਂ ਬੇਅੰਤ ਭੁੱਲਾਂ ਦੀ ਮੁਆਫੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਕੁਰਤਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਤ ਤਨ ਪਰਵਾਰ ਪਰੀਆਂ ਗਾਵਣ ਆਈਆਂ। ਸ਼ਬਦ ਹੋਤ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਨਾਲ, ਨਾਲ ਹੋ ਤੂੰ ਮਨ ਦੁਖ ਸਭ ਵਿਸਾਰਨਾ। ਅੰਗੀਕਾਰੋ ਸ਼ਬਦ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗ੍ਰੰਥ ਮਰਥ ਸਲਾਮੀ, ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਆਨੰਦ ਮੇਰੇ ਸਦਾ ਰਹੋ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰਾ, ਕਰਤਾ ਤੇਰਾ ਸਭ ਕੁਛ ਹੈ, ਦਿਸਦੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾ ਮਨ ਵਿਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਣੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰਾ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸ਼ਬਦ ਗਵਾਈਆਂ। ਕਰ ਸ਼ਾਂਤ ਸੁਖ ਮਨ ਆਇ ਵਸਿਆ, ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਭੇਟੋ, ਤਿਸ ਦੀਆਂ ਏ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ, ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ। ਕਲਾ ਜਿਤ ਕਰ ਧਾਰਿਆ, ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਦਰਸ਼ਨ ਕੋ ਸੇ ਨਾਮ ਹਰ ਕੇ ਲਾਗੇ। ਕਹਿ ਨਾਨਕ ਤਿਸ ਕੋ ਆਦਤ ਕਰ ਅਨਹਦ ਵਾਜੇ। ਆਨੰਦ ਸੁਣੋ ਬੜ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਬ੍ਰਹਮ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਪੂਰੇ। ਮੇਰਾ ਬੰਤ
ਨਾਨਕ ਗੁਰ ਚਰਨ ਲਾਗੇ,
ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਆਪ ਭਰਪੂਰੇ। ਬਿਰਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੂੰ ਮਾਤ ਪਿਤਾ ਹਮ ਬਾਰਿਕ।